ਇਹ ਇੱਕ ਸਮਾਜਿਕ ਫਿਲਮ ਆ ਤੇ ਉਹਦੇ ਨਾਲ ਨਾਲ ਇਹ ਕਮੇਡੀ ਵੀ ਬਹੁਤ ਆ। ਤਾਂ ਤੁਸੀਂ ਕੱਲ੍ਹ ਨੂੰ ਇਹ ਰਿਲੀਜ਼ ਹੋ ਰਹੀ ਆ ਸਾਰੇ ਸਿਨੇਮਾ ਘਰਾਂ ਦੇ ਵਿੱਚ। ਫਿਲਮ ਦਾ ਨਾਮ ਹੈ ਜੀ ਤੈਨੂੰ ਘੋੜੀ ਕੀਹਨੇ ਚੜ੍ਹਾਇਆ।
ਓਬਵੀਅਸਲੀ ਫਿਲਮ ਮੇਕਿੰਗ ਚੈਲੰਜ ਹੈ ਆਪਣੇ ਆਪ 'ਚ ਹੀ, ਕਿਉਂਕਿ ਪੂਰੀ ਟੀਮ, 150 ਬੰਦੇ ਦੀ ਟੀਮ ਨੂੰ ਤੁਸੀਂ ਮੈਨੇਜ ਕਰਨਾ, ਤੁਹਾਡੇ ਇੱਕ ਸ਼ਿਫਟਿੰਗ ਕਹਿਣ ਤੇ ਸਾਰੇ ਕੈਮਰਾ ਚੱਕ ਕੇ ਦੂਸਰੀ ਲੋਕੇਸ਼ਨ ਤੇ ਪਹੁੰਚ ਜਾਂਦੇ ਆ। ਫਿਰ ਤੁਸੀਂ ਬਾਅਦ 'ਚ ਇਹ ਨਹੀਂ ਕਹਿ ਸਕਦੇ, ਯਾਰ ਮੇਰਾ ਸ਼ਾਟ ਰਹਿ ਗਿਆ ਸੀ, ਵਾਪਸ ਆਓ।
ਚੀਜ਼ਾਂ ਸਾਨੂੰ ਇਹਦੇ ਵਿੱਚ ਚਾਹੀਦੀਆਂ ਸੀ ਕਿ ਵੀ ਸਟੋਰੀ ਦੇ ਮੁਕਾਬਲੇ ਸਾਨੂੰ ਕੋਈ ਇੱਦਾਂ ਦਾ ਆਰਟਿਸਟ ਲੱਭੇ। ਸੋ ਅਸੀਂ ਆਰਟਿਸਟ ਦੇਖੇ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੌਣ ਹੋ ਸਕਦਾ। ਫਿਰ ਅਸੀਂ ਜਦੋਂ ਦੇਖਿਆ ਕਿ ਵੀ ਇਹਦਾ ਸੰਘਾ ਭਾਜੀ, ਜਿਹੜੇ ਹਰਵੀ ਸੰਘਾ ਭਾਜੀ ਆ, ਇਹ ਇਸ ਸਟੋਰੀ ਨੂੰ ਵਧੀਆ, ਮਤਲਬ ਇਸ ਫਿਲਮ ਵਧੀਆ ਕੰਮ ਕਰ ਸਕਦੇ ਆ। UP ਦੇ ਵਿੱਚ ਸ਼ੂਟ ਕਰਨੀ ਪਈ ਕਿਉਂਕਿ ਸਾਨੂੰ ਉੱਥੇ ਦਾ ਵੀ ਤਾਮਝਾਮ ਚਾਹੀਦਾ ਸੀ ਔਰ UP ਦੇ ਵੀ ਇੱਕ ਤਰਾਈ ਦਾ ਇਲਾਕਾ ਹੈਗਾ ਆ, ਇੱਥੋਂ ਪੰਜਾਬ ਤੋਂ 600 ਕਿਲੋਮੀਟਰ, ਉੱਥੇ ਬਹੁਤ ਸਾਰੇ ਪੰਜਾਬੀ ਰਹਿੰਦੇ, ਬਹੁਤ ਚਿਰ ਤੋਂ ਰਹਿੰਦੇ ਆ।
ਛੋਟੀ ਮੋਟੀ ਜਿੱਦਾਂ ਪ੍ਰਾਪਰਟੀ ਚਾਹੀਦੀ ਹੁੰਦੀ ਹੈ ਨਾ, ਕੋਈ ਮੰਜਾ ਚਾਹੀਦਾ ਉਸ ਤਰੀਕੇ ਦਾ, ਕੋਈ ਵੱਡੀ ਚੇਅਰ ਚਾਹੀਦੀ ਆ, ਤੇ ਵਿਚਾਰੇ ਆਪਣੇ ਆਪ ਲਿਆ ਕੇ ਦੇ ਦਿੰਦੇ।
ਇਹ ਇੱਕ ਬਹੁਤ ਜ਼ਿਆਦਾ ਕਮੇਡੀ ਫਿਲਮ ਆ ਤੇ ਉਹ ਕਾਫੀ ਲਾਫਟਰ ਫਿਲਮ ਆ ਔਰ ਕੁਛ ਚੀਜ਼ਾਂ ਸਾਨੂੰ ਇਹਦੇ ਵਿੱਚ ਚਾਹੀਦੀਆਂ ਸੀ ਕਿ ਵੀ ਸਟੋਰੀ ਦੇ ਮੁਕਾਬਲੇ ਸਾਨੂੰ ਕੋਈ ਇੱਦਾਂ ਦਾ ਆਰਟਿਸਟ ਲੱਭੇ। ਸੋ ਅਸੀਂ ਆਰਟਿਸਟ ਦੇਖੇ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੌਣ ਹੋ ਸਕਦਾ। ਫਿਰ ਅਸੀਂ ਜਦੋਂ ਦੇਖਿਆ ਕਿ ਵੀ ਇਹਦਾ ਸੰਘਾ ਭਾਜੀ, ਜਿਹੜੇ ਹਰਵੀ ਸੰਘਾ ਭਾਜੀ ਆ, ਇਹ ਇਸ ਸਟੋਰੀ ਨੂੰ ਵਧੀਆ, ਮਤਲਬ ਇਸ ਫਿਲਮ ਵਧੀਆ ਕੰਮ ਕਰ ਸਕਦੇ ਆ। ਸੋ ਫਿਰ ਅਸੀਂ ਸੰਘਾ ਭਾਜੀ ਦੇ ਨਾਲ ਗੱਲ ਕੀਤੀ ਤੇ ਉਹ ਐਗਰੀ ਹੋਏ ਤੇ ਫਿਰ ਅਸੀਂ ਗਾਂਹ ਫਿਰ ਇਸ ਫਿਲਮ ਦੇ ਬਾਰੇ ਅਸੀਂ ਫਿਰ ਜੋ ਵੀ ਵਰਕ ਕਰਨਾ ਸੀ ਵੀ ਸ਼ੁਰੂ ਕੀਤਾ।
ਮਤਲਬ ਵੱਖ-ਵੱਖ ਐਕਟਰ ਜਿਹੜੇ ਹੈਗੇ ਤੁਸੀਂ ਚਲੋ ਚੂਜ਼ ਕੀਤੇ ਤੇ ਐਕਟਰਾਂ ਨੇ ਪੂਰਾ ਸਾਥ ਦਿੱਤਾ, ਕਿਉਂਕਿ ਇੱਕ ਜਿਹੜੀ ਟੀਮ ਹੁੰਦੀ ਹੈ, ਟੀਮ ਜੇਕਰ ਸਾਥ ਦੇ ਤਾਂ ਪ੍ਰੋਡਿਊਸਰ ਨੂੰ ਹੌਸਲਾ ਮਿਲਦਾ ਹੈ ਕਿ ਇੱਕ ਹੁੰਦਾ ਕਿ ਕੰਮ ਕਿਸੇ ਵਾਸਤੇ ਕਰਨਾ, ਇੱਕ ਹੁੰਦਾ ਆਪਦੇ ਵਾਸਤੇ ਕੰਮ ਕਰਨਾ।
ਹਾਂਜੀ, ਸਾਰੇ ਆਰਟਿਸਟ ਨੇ, ਜਿੰਨੇ ਹੋਰ ਵੀ ਆਰਟਿਸਟ ਹੈਗੇ ਆ, ਸਾਰਿਆਂ ਨੇ ਬਹੁਤ ਸਾਥ ਦਿੱਤਾ ਤੇ ਸਾਰੇ ਆਰਟਿਸਟ ਨੇ ਜਿੱਦਾਂ ਆਪਣੇ ਕੰਮ ਵਾਂਗੂ ਹੀ ਕੰਮ ਕੀਤਾ। ਤਾਂ ਉਹਦੇ ਵਿੱਚ ਜੀ ਮਹਾਂਵੀਰ ਭੁੱਲਰ ਆ ਜੀ, ਸੇ ਗੁਰਿੰਦਰ ਮਖਣਾ, ਰਾਜ ਮੈਡਮ ਹੈਗੀ, ਤਾਂ ਆਪਣੇ ਗੁਰਿੰਦਰ ਮਖਣਾ ਹੋ ਗਏ, ਤਾਂ ਪਰਮਿੰਦਰ ਗਿੱਲ, ਹੋਰ ਵੀ ਬਹੁਤ ਸਾਰੇ ਪੰਜਾਬੀ ਇੰਡਸਟਰੀ ਦੇ ਆਰਟਿਸਟ ਆ, ਈਵਨ UP ਦੇ ਵੀ ਆਰਟਿਸਟ ਹੈਗੇ ਇਹਦੇ ਵਿੱਚ। ਸੋ
ਮਤਲਬ ਨਵਾਂ ਪੰਜਾਬੀ ਦੇ ਜਿਹੜਾ ਹੈ, ਇਹ ਵੀ ਇੱਕ ਬਦਲਾਵ ਜਿਹੜਾ ਅਸੀਂ ਦੇਖਾਂਗੇ, ਮਤਲਬ ਕੁਝ ਜਿਹੜੀ ਬੋਲੀ, ਇਹ ਚੀਜ਼ਾਂ ਆਮ ਸਾਡੇ ਇੱਥੇ ਹੋ ਰਹੀਆਂ ਚੀਜ਼ਾਂ, ਉਹ ਤੁਸੀਂ ਫਿਲਮ 'ਚ ਦਿਖਾਇਆ ਹੈ।
ਹਾਂਜੀ, ਇਹ ਫਿਲਮ ਇੱਕ ਇੱਦਾਂ ਦੀ ਸਟੋਰੀ ਆ ਕਿ ਸਾਨੂੰ UP ਦੇ ਵਿੱਚ ਸ਼ੂਟ ਕਰਨੀ ਪਈ ਕਿਉਂਕਿ ਸਾਨੂੰ ਉੱਥੇ ਦਾ ਵੀ ਤਾਮਝਾਮ ਚਾਹੀਦਾ ਸੀ ਔਰ UP ਦੇ ਵੀ ਇੱਕ ਤਰਾਈ ਦਾ ਇਲਾਕਾ ਹੈਗਾ ਆ, ਇੱਥੋਂ ਪੰਜਾਬ ਤੋਂ 600 ਕਿਲੋਮੀਟਰ, ਉੱਥੇ ਬਹੁਤ ਸਾਰੇ ਪੰਜਾਬੀ ਰਹਿੰਦੇ, ਬਹੁਤ ਚਿਰ ਤੋਂ ਰਹਿੰਦੇ ਆ। ਇੱਥੇ ਪੰਜਾਬ ਨਾਲੋਂ ਥੋੜ੍ਹਾ ਜਿਹਾ ਪਿੱਛੇ ਆ। ਸੋ ਸਾਨੂੰ ਉਸ ਹਿਸਾਬ ਨਾਲ ਉੱਦਾਂ ਦੀ ਲੋਕੇਸ਼ਨ ਚਾਹੀਦੀ ਸੀ। ਸੋ ਫਿਰ ਅਸੀਂ ਉਹ ਲੋਕੇਸ਼ਨ ਸਿਲੈਕਟ ਕੀਤੀ ਤਾਂ ਫਿਰ ਅਸੀਂ ਉੱਥੇ ਗਏ। ਅਸੀਂ ਲਾਏ ਇਸ ਫਿਲਮ ਦੇ ਵਿੱਚ ਕੋਈ ਵੀ ਆਰਟਿਸਟ, ਜਿਹੜਾ ਆਰਟਿਸਟ ਜਿਹੜੇ ਕਰੈਕਟਰ ਨੂੰ ਸੂਟ ਬੈਠਦਾ ਸੀਗਾ, ਅਸੀਂ ਉਹੀ ਕਰੈਕਟਰ ਦੇ ਵਿੱਚ ਲਿਆ, ਉਹੀ ਆਰਟਿਸਟ ਨੂੰ ਹਾਇਰ ਕੀਤਾ, ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ।
ਮਤਲਬ ਡਾਇਰੈਕਟਰ ਸਾਹਿਬ, ਮਤਲਬ ਜਿਹੜੇ ਉੱਥੋਂ ਦੇ ਲੋਕ ਸੀ ਜਾਂ ਉਹਨਾਂ ਨੇ, ਜਿਵੇਂ ਚਲੋ ਪੰਜਾਬ 'ਚ ਵੀ ਕਹਿੰਦੇ ਨੇ ਬਹੁਤ ਸਾਥ ਦਿੰਦੇ ਜਦੋਂ ਕੋਈ ਫਿਲਮਾਂ ਹੁੰਦੀਆਂ, ਤੇ ਮਤਲਬ ਉਹ ਵੀ ਲੋਕ ਪੂਰੇ ਸਾਥ ਦਿੰਦੇ ਨੇ?
ਬਹੁਤ ਜ਼ਿਆਦਾ, ਬਹੁਤ ਕੋਆਪਰੇਟਿਵ ਲੋਕ ਹੈ, ਬਹੁਤ ਜ਼ਿਆਦਾ।
ਅੱਛਾ ਜੀ।
ਔਰ ਉਹਨਾਂ ਨੇ ਸਾਨੂੰ ਕਦੀ ਇਹ ਨਹੀਂ ਕਹਿਣਾ ਪਿਆ, ਜਿੱਦਾਂ ਆਪਣੇ ਤਾਂ ਕਦੀ ਕਦੀ ਹੋ ਜਾਂਦਾ ਨਾ, ਭਾਜੀ ਕੈਮਰੇ ਦੇ ਅੱਗੇ ਨਾ ਆਓ, ਉੱਥੇ ਇਹ ਗੱਲ ਕਹਿਣੀ ਨਹੀਂ ਪਈ ਵਿਚਾਰੇ।
ਹੂੰ। ਅੱਛਾ।
ਬਹੁਤ ਕੋਆਪਰੇਟਿਵ ਲੋਕ ਹੈਗੇ ਆ ਔਰ ਕੋਈ ਸਾਨੂੰ ਉਹਨਾਂ ਨੇ ਦਿੱਕਤ ਨਹੀਂ ਆਉਣ ਦਿੱਤੀ, ਕੁਛ ਨਹੀਂ। ਈਵਨ ਕਿ ਘਰੋਂ ਕਿਸੇ ਨੂੰ ਕੋਈ ਛੋਟੀ ਮੋਟੀ ਜਿੱਦਾਂ ਪ੍ਰਾਪਰਟੀ ਚਾਹੀਦੀ ਹੁੰਦੀ ਹੈ ਨਾ, ਕੋਈ ਮੰਜਾ ਚਾਹੀਦਾ ਉਸ ਤਰੀਕੇ ਦਾ, ਕੋਈ ਵੱਡੀ ਚੇਅਰ ਚਾਹੀਦੀ ਆ, ਤੇ ਵਿਚਾਰੇ ਆਪਣੇ ਆਪ ਲਿਆ ਕੇ ਦੇ ਦਿੰਦੇ ਸੀ।
ਹੂੰ ਹੂੰ ਹੂੰ। ਉਹ ਚੀਜ਼ਾਂ ਅੱਜ ਹੈਗੀਆਂ ਨੇ ਉੱਧਰ UP ਵਾਲੇ ਪਾਸੇ? ਲੋਕ ਜਿਵੇਂ ਆਪਣੇ ਕਲਚਰ 'ਚ ਚੀਜ਼ਾਂ ਚਲੋ ਜਾ ਰਹੀਆਂ ਨੇ, ਹੁਣ ਥੋੜੀ ਮਾਡਰਨਾਈਜੇਸ਼ਨ ਆ ਗਈ, ਤਾਂ ਉੱਧਰ ਚੀਜ਼ਾਂ ਹਲੇ ਲੋਕ ਵਰਤਦੇ ਨੇ?
ਉੱਥੇ ਉਹ ਜਿਹੜਾ ਮੰਜੇ ਬਿਸਤਰੇ ਵਾਲੀ ਤੁਸੀਂ ਗੱਲ ਕਰਦੇ ਹੋ ਨਾ, ਉੱਥੇ ਮੰਜੇ ਬਿਸਤਰੇ ਹਜੇ ਵੀ ਇਕੱਠੇ ਹੁੰਦੇ ਆ।
ਹਾਂ ਹਾਂ ਹਾਂ। ਅੱਛਾ ਜੀ।
ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ 10 ਕੁ ਸਾਲ ਹੋ ਗਏ ਖਤਮ ਹੋਇਆ ਨੂੰ ਇਹ ਕੰਮ, ਪਰ ਉੱਥੇ ਹਜੇ ਵੀ ਇਕੱਠੇ ਹੁੰਦੇ ਆ।
ਹੂੰ
ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਮੰਜੇ ਬਿਸਤਰੇ ਇਕੱਠੇ ਕਰਦੇ ਰਿਸ਼ਤੇਦਾਰਾਂ ਦੇ, ਰਾਈਟ।